ਦੋ ਹਜ਼ਾਰ ਤੇਈ ਚ ਤੁਸੀਂ ਬਹੁਤ ਕੁਝ ਦੇਖਿਆ, ਬਹੁਤ ਵੱਡੇ ਨੁਕਸਾਨ ਦੇਖੇ ਨੇ ਇੱਥੇ, ਹੁਣ ਹਾਲਾਤ ਕਿਵੇਂ ਦੇ ਨੇ?
ਪਿੱਛੇ ਦੀ ਖਬਰ ਆ ਰਹੀ ਵੀ ਪਾਣੀ ਜ਼ਿਆਦਾ ਆ ਰਿਹਾ ਅਤੇ ਬਾਕੀ ਸਰਕਾਰ ਵੱਲੋਂ ਸਾਨੂੰ ਹਾਲੇ ਤੱਕ ਕੋਈ ਰਿਆਇਤ ਨਹੀਂ ਆਈ ਜੀ। ਅਤੇ ਜਿੰਨੇ ਵੀ ਇੱਥੇ ਰਹਿਤ ਬਸ ਇਕੱਲੀ ਨਰੇਗਾ ਸਕੀਮ ਦੀ ਹੈ ਜੀ।
ਠੀਕ ਹੈ।
ਨਰੇਗਾ ਦੇ ਬਜ਼ੁਰਗ ਲੱਗੇ ਹੋਏ ਨੇ ਥੈਲੇ ਭਰਨ ਜੀ, ਉਹ ਆਪ ਹੀ ਲਾਉਣ ਲੱਗੇ ਹੋਏ ਨੇ ਜੀ।
ਅਸੀਂ ਦੇਖ ਰਹੇ ਹਾਂ ਸਰਕਾਰ ਵੱਲੋਂ ਵੀ ਜੇਸੀਬੀਆਂ ਖੜੀਆਂ ਨੇ ਇੱਥੇ ਸਾਈਡ ਤੇ, ਉਹ ਖੜੀਆਂ ਹੀ ਨੇ, ਉਹ ਲਾਈਆਂ ਨਹੀਂ ਸੀ ਉਧਰ।
ਇਹ ਜੀ ਜਦੋਂ ਵੀ ਕੋਈ ਇੱਥੇ ਆਉਂਦਾ ਆਮ ਆਦਮੀ ਪਾਰਟੀ ਦਾ, ਉਦੋਂ ਜੇਸੀਬੀ ਆ ਕੇ ਖੜ੍ਹ ਜਾਂਦੀਆਂ ਨੇ। ਇਹ ਪਿੰਡ ਵਾਲੇ ਦੇ ਕਿਸੇ ਨੇ ਸੁਣਦੀਆਂ ਜੀ।
ਹਾਂ, ਪਰ ਜੇ ਗੱਲਬਾਤ ਕਰੀਏ, ਜਿਵੇਂ ਅੱਜ ਕੈਬਨਿਟ ਮੰਤਰੀ ਵੀ ਪਹੁੰਚੇ ਤੇ ਸਰਕਾਰ ਵੀ ਜਾਇਜ਼ਾ ਤਾਂ ਲੈ ਰਹੀ ਹੈ ਮੌਕੇ ਤੇ, ਕੈਬਨਿਟ ਮੰਤਰੀ ਆ ਕੇ ਗਏ ਨੇ ਇੱਥੇ ਜੀ।
ਉਹ ਜੀ ਖਾਨਾ ਪੂਰਤੀ ਹੈ ਸਾਰੀ ਜੀ। ਸਰਕਾਰ ਨੇ ਕੁਛ ਕਰਨਾ ਹੁੰਦਾ, ਅਸੀਂ ਮਈ ਮਹੀਨੇ ਤੋਂ ਰੌਲਾ ਪਾਉਣ ਲੱਗੇ ਹੋਏ ਹਾਂ ਜੀ। ਕਿਉਂ ਮੇਨ ਮੇਨ ਪਿੰਡ ਮਕੋੜ ਸਾਹਿਬ ਹੋ ਗਿਆ ਜੀ ਸਾਡਾ ਜੀ, ਲਹਿਰੇ ਹਲਕੇ 'ਚ ਹੋ ਗਈ। ਇੱਥੋਂ ਦਾ ਜੇ ਪਾਣੀ ਟੁੱਟਦਾ ਨਾ ਜੀ, ਇਹ ਘੱਟੋ ਘੱਟ ਚਾਲੀ ਪੰਜਾਹ ਪਿੰਡ ਹੋ ਗਏ ਜੀ ਅਤੇ ਫਤਿਹ ਫਤਿਹਾਬਾਦ ਤੱਕ ਮਾਰ ਕਰਦਾ ਜੀ ਇਹ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ, ਜਿੱਥੇ ਜ਼ਿਲ੍ਹਾ ਸੰਗਰੂਰ 'ਚ ਜਿਹੜਾ ਘੱਗਰਾ ਉਹ ਤੋਂ ਕਿਤੇ ਨਾ ਕਿਤੇ ਲੋਕ ਡਰ ਰਹੇ ਨੇ ਕਿਉਂਕਿ ਉਹਦਾ ਪਾਣੀ ਲਗਾਤਾਰ ਵੱਧ ਰਿਹਾ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਇੱਧਰਲੀ ਸਾਈਡ ਜ਼ਿਲ੍ਹਾ ਪਟਿਆਲਾ ਤੋਂ ਇਹ ਘੱਗਰ ਆਉਂਦਾ, ਜ਼ਿਲ੍ਹਾ ਸੰਗਰੂਰ 'ਚ ਐਂਟਰ ਹੁੰਦਾ, ਉਸ ਤੋਂ ਬਾਅਦ ਇਹ ਅੱਗੇ ਹਰਿਆਣਾ 'ਚ ਜਾਂਦਾ ਤੇ ਲਗਾਤਾਰ ਉੱਥੇ ਦੀਆਂ ਤਸਵੀਰਾਂ ਨੇ ਜਿੱਥੇ ਦੋ ਹਜ਼ਾਰ ਤੇਈ 'ਚ ਇਸ ਘੱਗਰ ਨੇ ਵੱਡਾ ਨੁਕਸਾਨ ਕੀਤਾ। ਮਕੋਰੜ ਸਾਹਿਬ ਆ ਇੱਥੇ, ਇੱਥੇ ਵੱਡਾ ਨੁਕਸਾਨ ਹੋਇਆ ਸੀ, ਪਾੜ ਪਿਆ ਸੀ। ਇਸੇ ਪਾੜ ਪੈਣ ਤੋਂ ਬਾਅਦ ਬਹੁਤ ਵੱਡੀ ਗਿਣਤੀ 'ਚ ਹਜ਼ਾਰਾਂ ਏਕੜ ਜਿਹੜੀ ਕਿਸਾਨਾਂ ਦੀ ਫਸਲ ਸੀ ਉਹ ਬਰਬਾਦ ਹੋ ਚੁੱਕੀ ਸੀ। ਸੋ ਮਕੋਰੜ ਸਾਹਿਬ ਦੇ ਸਰਪੰਚ ਪਿੰਡ ਦੇ ਮੌਜੂਦ ਨੇ, ਗੱਲਬਾਤ ਕਰਾਂਗੇ ਇਸ ਸੰਬੰਧ। ਕੀ ਨਾਮ ਆ ਜੀ ਆਪਣਾ?
ਨਵਜੋਤ ਸਿੰਘ ਮਕੋੜ ਸਾਹਿਬ ਜੀ।
ਅੱਛਾ ਨਵਜੋਤ ਸਿੰਘ ਜੀ, ਕਿਵੇਂ ਦੇ ਹਾਲਾਤ ਕਿਵੇਂ ਦੇ ਨੇ? ਕਿਉਂਕਿ ਦੋ ਹਜ਼ਾਰ ਤੇਈ 'ਚ ਤੁਸੀਂ ਬਹੁਤ ਕੁਝ ਦੇਖਿਆ, ਬਹੁਤ ਵੱਡੇ ਨੁਕਸਾਨ ਦੇਖੇ ਨੇ ਇੱਥੇ, ਹੁਣ ਹਾਲਾਤ ਕਿਵੇਂ ਦੇ ਨੇ?
ਹਾਲਾਤ ਤਾਂ ਗੰਭੀਰ ਨੇ, ਤੁਸੀਂ ਦੇਖ ਹੀ ਰਹੇ ਹੋ, ਕੱਲ੍ਹ ਤੋਂ ਤਕਰੀਬਨ ਫੁੱਟ ਤੋਂ ਜ਼ਿਆਦਾ ਵੱਧ ਚੁੱਕਿਆ ਜੀ।
ਜੀ
ਅਤੇ ਮਾਰ ਤਾਂ ਸਾਨੂੰ ਇਸ ਕਰਕੇ ਇੱਕ ਸਾਈਡ ਦਾ ਚਾਰ ਫੁੱਟ ਚੌੜਾ ਜੀ ਸਾਡੇ ਮਕੋੜ ਸਾਹਿਬ ਤੋਂ ਪੁਲ ਟੱਪਦੇ ਸਾਰੀ ਉਹ ਸਾਰਾ ਇੱਕ ਇਹ ਤੋਂ ਅੱਧਾ ਰਹਿ ਜਾਂਦਾ ਜੀ।
ਜੀ, ਠੀਕ ਹੈ ਜੀ।
ਉਹ ਤੋਂ ਬਾਅਦ ਹੀ ਸਾਨੂੰ ਮਕੋੜ ਸਾਹਿਬ ਪਿੰਡ 'ਚ ਇੱਕ ਕਿੱਲੇ ਤੋਂ ਬਾਅਦ ਤਿੰਨ ਮੋੜ ਪੈਂਦੇ ਨੇ ਜੀ।
ਜੀ
ਜਿਹੜਾ ਪਾਣੀ ਇੱਧਰੋਂ ਚਾਰ ਸੌ ਫੁੱਟ ਦਾ ਆ ਰਿਹਾ ਜੀ, ਉਹ ਇੱਕ ਸੌ ਅੱਸੀ ਫੁੱਟ ਦਾ ਕਿਵੇਂ ਚੱਲੂਗਾ ਤੁਸੀਂ ਸੇ ਦੇਖ ਸਕਦੇ ਹੋ।
ਹੂੰ, ਠੀਕ ਹੈ।
ਅਤੇ ਉਹ ਮੋੜਾਂ 'ਤੇ ਜ਼ਿਆਦਾ ਖਤਰਾ ਜੀ। ਅਤੇ ਉੱਥੇ
ਬਿਲਕੁਲ, ਜਿਵੇਂ ਆਪਾਂ ਖੜੇ ਹੁਣ ਇੱਥੇ ਮੋੜ ਆ ਗਿਆ, ਉਧਰ ਮੋੜ ਪੈ ਗਿਆ, ਉੱਥੇ ਵੀ ਖਤਰਾ ਕਿਉਂਕਿ ਮੋੜ ਤੋਂ ਹੀ ਖਾਰ ਪੈਂਦੀ ਹੈ ਇਹਦੀ।
ਮੋੜ ਤੋਂ ਹੀ ਪਾਣੀ ਦੀ ਛੱਲ ਵੱਜਦੀ ਹੈ।
ਜੀ
ਅਤੇ ਇੱਕ ਉਹ ਤੁਹਾਨੂੰ ਦੱਸਿਆ ਚਾਰ ਸੌ ਫੁੱਟ ਦਾ ਪਾਣੀ ਜੇ ਨਹੀਂ ਮੈਨੇਜ ਕਰ ਸਕਦਾ ਇੱਕ ਸੌ ਅੱਸੀ ਫੁੱਟ ਦਾ ਜੀ। ਅਤੇ ਤਕਰੀਬਨ ਤੁਸੀਂ ਪਿੱਛੇ ਦੀ ਖਬਰ ਆ ਰਹੀ ਵੀ ਪਾਣੀ ਜ਼ਿਆਦਾ ਆ ਰਿਹਾ ਅਤੇ ਬਾਕੀ ਸਰਕਾਰ ਵੱਲੋਂ ਸਾਨੂੰ ਹਾਲੇ ਤੱਕ ਕੋਈ ਰਿਆਇਤ ਨਹੀਂ ਆਈ ਜੀ।
ਜੀ,
ਅਤੇ ਜਿੰਨੇ ਵੀ ਇੱਥੇ ਰਹਿਤ ਬਸ ਇਕੱਲੀ ਨਰੇਗਾ ਸਕੀਮ ਦੀ ਹੈ ਜੀ।
ਠੀਕ ਹੈ।
ਨਰੇਗਾ ਦੇ ਬਜ਼ੁਰਗ ਲੱਗੇ ਹੋਏ ਨੇ ਥੈਲੇ ਭਰਨ ਜੀ, ਉਹ ਆਪ ਹੀ ਲਾਉਣ ਲੱਗੇ ਹੋਏ ਨੇ ਜੀ। ਅਤੇ ਬਾਕੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਹੈ ਜੀ, ਉਹ ਲੱਗੀ ਹੋਈ ਆ, ਉਹਨਾਂ ਵੱਲੋਂ ਤਕਰੀਬਨ ਤੀਹ ਚਾਲੀ ਲੱਖ ਦਾ ਸਾਨੂੰ ਹੁਣ ਸਮਾਨ ਦੇ ਦਿੱਤਾ ਗਿਆ ਜੀ। ਜਿੱਥੇ ਪਿੰਡ 'ਚ ਪਾਣੀ ਵੜ ਰਿਹਾ ਉੱਥੇ ਮੋਟਰਾਂ ਦਿੱਤੀਆਂ ਗਈਆਂ ਨੇ ਜੀ। ਕਿਸੇ ਦੇ ਖੇਤ 'ਚ ਜਿਹੜਾ ਮਾੜਾ ਮੋਟਾ ਬਚ ਰਿਹਾ ਉੱਥੇ ਵੀ ਮੋਟਰਾਂ ਦਿੱਤੀਆਂ ਗਈਆਂ ਨੇ। ਹਾਂਜੀ ਹਾਂਜੀ। ਬਾਕੀ ਇਹ ਪਿੰਡ ਦੀ ਪੰਚਾਇਤ ਨੇ ਦਿੱਤੀਆਂ ਨੇ ਜੀ, ਸਰਕਾਰ ਵੱਲੋਂ ਕੋਈ ਰਿਆਇਤ ਨਹੀਂ ਜੀ।
ਇਹ ਨਹੀਂ ਮੋਟਰ ਕਿਹਨੇ ਦਿੱਤੀਆਂ ਨੇ ਇਹ? ਠੀਕ ਹੈ, ਠੀਕ ਹੈ। ਤੇ ਜਿਹੜੇ ਜਿਹੜੇ ਮਨਰੇਗਾ ਵਾਲੇ ਲੱਗੇ ਹੋਏ ਨੇ ਉਹ ਇੱਕ ਪਿੰਡ ਦੇ ਨੇ ਜਾਂ ਕਈ ਪਿੰਡਾਂ ਦੇ ਨੇ ਇੱਥੇ?
ਸਰਕਾਰ ਦੇ ਬੰਦੇ ਉਹ ਕਈ ਪਿੰਡਾਂ ਦੇ ਬੁਲਾਏ ਹੋਏ ਨੇ ਜੀ, ਤਿੰਨ ਚਾਰ ਪਿੰਡਾਂ ਦੇ ਬੁਲਾਏ ਹੋਏ ਨੇ।
ਠੀਕ ਹੈ।
ਪਹਿਲਾਂ ਸਾਡੇ ਪਿੰਡ ਦਾ ਜਿਹੜਾ ਨਰੇਗਾ ਟੀਮ ਹੈ ਉਹ ਇਕੱਲੀ ਮਈ 'ਚ ਚੱਲਦੀ ਹੈ ਜੀ।
ਹੁਣ ਮੌਜੂਦਾ ਜੋ ਹਾਲਾਤ ਨੇ ਗੰਭੀਰ ਨੇ, ਤਿੰਨ ਚਾਰ ਪਿੰਡਾਂ ਦੀ ਲੇਬਰ ਇੱਥੇ ਆਈ ਹੋਈ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਉਹਦੇ ਨਾਲ ਕੰਮ ਚੱਲ ਰਿਹਾ ਸਾਰਾ ਜੀ।
ਬਿਲਕੁਲ, ਅਸੀਂ ਦੇਖ ਰਹੇ ਹਾਂ ਸਰਕਾਰ ਵੱਲੋਂ ਵੀ ਜੇਸੀਬੀਆਂ ਖੜੀਆਂ ਨੇ ਇੱਥੇ ਸਾਈਡ ਤੇ, ਉਹ ਖੜੀਆਂ ਹੀ ਨੇ, ਉਹ ਲਾਈਆਂ ਨਹੀਂ ਸੀ ਉਧਰ।
ਇਹ ਜੀ ਜਦੋਂ ਵੀ ਕੋਈ ਇੱਥੇ ਆਉਂਦਾ ਆਮ ਆਦਮੀ ਪਾਰਟੀ ਦਾ, ਉਦੋਂ ਜੇਸੀਬੀ ਆ ਕੇ ਖੜ੍ਹ ਜਾਂਦੀਆਂ ਨੇ। ਇਹ ਪਿੰਡ ਵਾਲੇ ਦੇ ਕਿਸੇ ਨਹੀਂ ਸੁਣਦੀਆਂ ਜੀ, ਕਿਉਂ ਸਾਨੂੰ ਪਤਾ ਜੀ ਵੀ ਕਿਵੇਂ ਨੱਕਾ ਬੰਦ ਹੁੰਦਾ ਜੀ। ਅਫਸਰ ਆਪ ਦੀ ਆ ਕੇ ਛੱਡ ਜਾਂਦੇ ਆ ਇੱਥੇ, ਪਰ ਪਿੰਡ ਵਾਲੇ ਦੀ ਕੋਈ ਸੁਣਵਾਈ ਨਹੀਂ ਜੀ। ਹੁਣ ਤੁਸੀਂ ਚਾਹੇ ਕਿਸ ਮਰਜ਼ੀ ਨੂੰ ਪੁੱਛ ਲਓ ਜੀ। ਅਤੇ ਇੱਕ ਤੁਸੀਂ ਇਹ ਕਈ ਵਾਰ ਬੰਦੇ ਕਹਿਣ ਲੱਗਦਾ ਵੀ ਉਹ ਫਲਾਣੀ ਪਾਰਟੀ ਦਾ, ਇਹ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਜੀ, ਤੁਸੀਂ ਪਿੰਡ ਵਾਲਿਆਂ ਨੂੰ ਹੋਰ ਕਿਸੇ ਨੂੰ ਵੀ ਪੁੱਛ ਸਕਦੇ ਹੋ। ਇਹ ਜ਼ਰੂਰੀ ਨਹੀਂ ਵੀ ਹਾਂ ਕੋਈ ਪਾਰਟੀ ਦਾ ਬੰਦਾ ਉਹ ਐਵੇਂ ਆ ਜੀ।
ਠੀਕ ਹੈ।
ਤੁਸੀਂ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪੁੱਛ ਸਕਦੇ ਹੋ, ਇੱਥੇ ਖੜ੍ਹੇ ਨੇ ਜੀ, ਅਤੇ ਇਹ ਸਾਰੇ ਤੁਹਾਨੂੰ ਗਰਾਊਂਡ ਲੈਵਲ ਦੀ ਰਿਪੋਰਟ ਦੇ ਦੇਣਗੇ ਜੀ।
ਠੀਕ ਹੈ।
ਹਾਂਜੀ ਹਾਂਜੀ ਬਾਈ ਜੀ।
ਬਿਲਕੁਲ, ਪਰ ਜੇ ਗੱਲਬਾਤ ਕਰੀਏ, ਜਿਵੇਂ ਅੱਜ ਕੈਬਨਿਟ ਮੰਤਰੀ ਵੀ ਪਹੁੰਚੇ ਤੇ ਸਰਕਾਰ ਵੀ ਜਾਇਜ਼ਾ ਤਾਂ ਲੈ ਰਹੀ ਹੈ ਮੌਕੇ ਤੇ, ਕੈਬਨਿਟ ਮੰਤਰੀ ਆ ਕੇ ਗਏ ਨੇ ਇੱਥੇ ਜੀ।
ਉਹ ਜੀ ਖਾਨਾ ਪੂਰਤੀ ਹੈ ਜੀ ਸਾਰੀ ਜੀ।
ਜੀ
ਜੇ ਸਰਕਾਰ ਨੇ ਕੁਛ ਕਰਨਾ ਹੁੰਦਾ, ਅਸੀਂ ਮਈ ਮਹੀਨੇ ਤੋਂ ਰੌਲਾ ਪਾਉਣ ਲੱਗੇ ਹੋਏ ਹਾਂ ਜੀ।
ਜੀ,
ਕਿਉਂ ਮੇਨ ਮੇਨ ਪਿੰਡ ਮਕੋੜ ਸਾਹਿਬ ਹੋ ਗਿਆ ਜੀ ਸਾਡਾ ਜੀ, ਲਹਿਰੇ ਹਲਕੇ 'ਚ ਹੋ ਗਈ। ਇੱਥੋਂ ਦਾ ਜੇ ਪਾਣੀ ਟੁੱਟਦਾ ਨਾ ਜੀ, ਇਹ ਘੱਟੋ ਘੱਟ ਚਾਲੀ ਪੰਜਾਹ ਪਿੰਡ ਹੋ ਗਏ ਜੀ, ਅਤੇ ਫਤਿਹਾਬਾਦ ਫਤਿਹਾਬਾਦ ਤੱਕ ਮਾਰ ਕਰਦਾ ਜੀ ਇਹ।
ਓਕੇ,
ਉਹ 'ਚ ਟੋਹਾਣਾ ਸ਼ਹਿਰ ਵੀ ਆਉਂਦਾ, ਜਾਖਲ ਸ਼ਹਿਰ ਵੀ ਆਉਂਦਾ ਜੀ, ਛੋਟੇ ਮੋਟੇ ਪਿੰਡ ਵੀ ਆਉਂਦੇ ਆ ਜੀ। ਇਹ ਦੇਖੋ ਜੀ ਤੁਸੀਂ।
ਠੀਕ ਹੈ। ਨਹੀਂ, ਬਾਕੀ ਸਰਪੰਚ ਸਾਹਿਬ ਕਿਵੇਂ ਲੱਗਦਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਆ ਕੇ ਗੇੜਾ ਮਾਰ ਜਾਂਦੇ ਨੇ, ਜੇਸੀਬੀ ਮਸ਼ੀਨਾਂ ਉਦੋਂ ਆਉਂਦੀਆਂ ਨੇ, ਉਹ ਚਲੀਆਂ ਜਾਂਦੀਆਂ ਜੇਸੀਬੀ ਮਸ਼ੀਨਾਂ?
ਹਾਂਜੀ ਹਾਂਜੀ। ਇਹ ਜੀ ਇੱਥੇ ਖੜੀਆਂ ਹੀ ਰਹਿੰਦੀਆਂ ਨੇ ਜੀ।
ਜੀ,
ਹਾਂ ਜੀ, ਇਹਨਾਂ ਦਾ ਕੋਈ ਜਦੋਂ ਬੰਨੇ ਟੁੱਟ ਗਿਆ ਤਾਂ ਕੋਈ ਕੰਮ ਨਹੀਂ ਹੈਗਾ ਜੀ। ਉਹ ਤੋਂ ਬਾਅਦ ਤਾਂ ਹੀ ਬਸ ਨਰੇਗਾ ਦਾ ਥੱਲੇ ਭਰੂਗੀ ਜੀ, ਥੱਲੇ ਲੱਗਣਗੇ ਉੱਥੇ ਜੀ।
ਠੀਕ ਹੈ
ਜੇਸੀਬੀਆਂ ਦਾ ਕੋਈ ਕੰਮ ਨਹੀਂ ਹੈਗਾ ਜੀ ਇੱਥੇ। ਜੇਸੀਬੀ ਦਾ ਕੰਮ ਹੁੰਦਾ ਪੰਜਵੇਂ ਮਹੀਨੇ 'ਚ ਜੀ।
ਜੀ।
ਜੇ ਪੰਜ ਮਹੀਨੇ ਇੱਥੇ ਜੇਸੀਬੀਆਂ ਹੋਣ, ਕੰਮ ਚੱਲਦਾ ਹੋਵੇ ਤਾਂ ਇੱਥੇ ਬਚਾਅ ਰਹੂਗਾ ਜੀ। ਉਹ ਕੋਈ
ਨਹੀਂ, ਇਹ ਪੰਜਵੇਂ ਪੰਜਵੇਂ ਮਹੀਨੇ ਚ ਘੱਗਰ ਖਾਲੀ ਹੋ ਜਾਂਦਾ ਬਿਲਕੁਲ?
ਪੰਜਵੇਂ ਮਹੀਨੇ ਘੱਗਰ ਖਾਲੀ ਹੁੰਦਾ ਜੀ, ਉਦੋਂ ਲਾ ਲਓ ਆਪਾਂ ਪੌਦ ਬੀਜਦੇ ਹਾਂ, ਤਿਆਰੀ ਕਰ ਰਹੇ ਹੁੰਦੇ ਹਾਂ ਜੀ, ਬਾਣ ਵੀ ਖਾਲੀ ਹੁੰਦਾ ਨੇ, ਕਣਕ ਵੱਢੀ ਹੁੰਦੀ ਹੈ ਜੀ, ਅਤੇ ਉਦੋਂ ਸਾਰੀ ਮਿੱਟੀ ਵੀ ਲੱਗ ਸਕਦੀ ਹੈ ਜੀ।
ਜੀ,
ਉਦੋਂ ਥੈਲਿਆਂ ਦੀ ਨਰੇਗਾ ਦੀ ਕੋਈ ਲੋੜ ਨਹੀਂ ਜੀ, ਉਦੋਂ ਜੇਸੀਬੀ ਦੀ ਲੋੜ ਹੁੰਦੀ ਹੈ ਜੀ।
ਠੀਕ ਹੈ,
ਉਦੋਂ ਕੋਈ ਨਹੀਂ ਸਾਡੇ ਕੋਲ ਪਹੁੰਚਦਾ ਹੈਗਾ ਜੀ।
ਠੀਕ ਹੈ। ਜਾਣੀ ਕਿ ਇਸ ਵਾਰ ਬਿਲਕੁਲ ਵੀ ਸਫਾਈ ਨਹੀਂ ਹੋਈ ਉਹ ਪੰਜਵੇਂ ਮਹੀਨੇ ਜਾਂ ਛੇਵੇਂ ਮਹੀਨੇ ਜਿਹੜੇ ਦੀ ਗੱਲ ਕਰ ਰਹੇ ਹੋ ਤੁਸੀਂ।
ਹਾਂਜੀ, ਇੱਥੇ ਕੋਈ ਸਾਫ਼ ਸਫਾਈ ਨਹੀਂ ਹੋਈ ਜੀ। ਤੁਸੀਂ ਬਾਕੀ ਪਿੰਡ ਵਾਲਿਆਂ ਨੂੰ ਪੁੱਛੋ ਜੀ, ਅਤੇ ਕੱਲ੍ਹ ਨੂੰ ਕੋਈ ਉਂਗਲ ਲਾਊਗਾ, ਕਹੂਗਾ ਵੀ ਹਾਂ ਇਹ ਉਹ ਪਾਰਟੀ ਬਾਜੀ ਦਾ ਬੰਦਾ ਪਾਰਟੀ ਬਾਜੀ ਕਰਦਾ ਜੀ। ਹਾਂਜੀ,
ਬਿਲਕੁਲ। ਹੋਰ ਪਿੰਡ ਦੇ ਵਾਸੀ ਕਿਹੜੇ ਨੇ ਆਪਣੇ ਇੱਥੇ ਦੇ?
ਪੁੱਛ ਹੀ ਸਕਦੇ ਹੋ, ਸਾਰੇ ਪਿੰਡ ਵਾਸੀ ਖੜੇ ਨੇ ਜੀ।
ਹੂੰ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਹੀਂ ਆਪਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਕਿਵੇਂ ਨੇ ਹਾਲਾਤ, ਕਿਵੇਂ ਨੇ ਜੀ ਹੁਣ?
ਹਾਲਾਤ ਤਾਂ ਜੀ ਜੋ ਹੁਣ ਮਾੜੇ ਹੈ ਜੀ।
ਅੱਛਾ, ਜਾਣੀ ਕਿ ਡਰ ਜਾ ਲੱਗ ਰਿਹਾ ਵੀ ਕਿਤੇ ਨੁਕਸਾਨ ਨਾ ਹੋ ਜੇ, ਤੇਈ ਵਾਲਾ ਨਾ ਦੁਬਾਰਾ ਨੁਕਸਾਨ ਹੋ ਜੇ।
ਹਾਂਜੀ। ਹਾਂ ਜੀ, ਤੇਈ ਵਾਲੇ ਵੀ ਹੋ ਸਕਦੇ, ਉਸ ਤੋਂ ਜ਼ਿਆਦਾ ਵੀ ਹੋ ਸਕਦਾ ਜੀ।
ਠੀਕ ਹੈ।
ਹਾਂਜੀ, ਕੋਈ ਦਿੱਕਤ ਨਹੀਂ ਵੀ ਹੋ।
ਤੇਈ ਚ ਨੁਕਸਾਨ ਬਹੁਤ ਵੱਡਾ ਹੋ ਗਿਆ ਤੁਹਾਡੀਆਂ ਆਪਣੀਆਂ ਫਸਲਾਂ।
ਹਾਂਜੀ, ਸਾਡੇ ਜੀ ਸਾਡੇ ਚਾਰੇ ਭਰਾਵਾਂ ਦੇ ਸਵਾ ਸੌ ਕਿੱਲਾ ਮਰ ਗਿਆ ਸੀ ਜੀ, ਫਿਰ ਉਹ ਲੱਗ ਗਈ ਦੁਬਾਰੇ ਜੀ।
ਅੱਛਾ ਜੀ, ਠੀਕ ਹੈ, ਕਿਉਂਕਿ ਉਹ ਸਟਾਰਟਿੰਗ ਚ ਆ ਗਿਆ ਜਦੋਂ ਫਸਲ ਲੱਗੀ ਲੱਗੀ।
ਹਾਂਜੀ, ਉਸ ਟਾਈਮ ਸਟਾਰਟਿੰਗ ਸੀ, ਪੌਦ ਮਿਲਦੀ ਰਹੀ ਜੀ, ਲੇਬਰ ਵੀ ਮਿਲ ਗਈ ਟਾਈਮ ਨਾਲ, ਉਹ ਲੱਗ ਗਈ ਜੀ।
ਜੀ, ਠੀਕ ਹੈ,
ਉਹ ਨੁਕਸਾਨ ਅਸੀਂ ਭੁੱਲ ਗਏ ਫਿਰ, ਹੁਣ ਇਹ ਨਹੀਂ ਭੁੱਲ ਸਕਦੇ ਜੀ, ਇਹ ਬਹੁਤ ਔਖਾ ਜੀ ਇਹ ਮੌਕਾ ਫਿਰ।
ਠੀਕ ਹੈ। ਹੂੰ ਪਰ ਪਰ ਇੱਕ ਗੱਲ ਹੈ ਜੀ, ਜਦੋਂ ਉਹ ਨੁਕਸਾਨ ਹੋਇਆ ਸੀ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਲਗਾਤਾਰ ਕਹਿ ਰਹੇ ਤੇ ਕਿ ਅਸੀਂ ਪਹਿਲਾਂ ਕਰਾਂਗੇ ਸਫਾਈਆਂ ਪੂਰੀਆਂ, ਚੌਵੀ ਚ ਫਿਰ ਕਰੀ ਨਹੀਂ ਜਾਂ ਪੱਚੀ ਚ ਹੁਣ ਪਹਿਲਾਂ ਕਰੀ ਨਹੀਂ।
ਨਹੀਂ ਜੀ, ਕਰੀ ਨਹੀਂ ਜੀ, ਨਹੀਂ ਕਰੀ ਨਹੀਂ ਜੀ, ਨਹੀਂ।
ਅੱਛਾ,
ਉਹ ਕੀ ਫਾਇਦਾ ਝੂਠ ਬੋਲ ਕੇ ਕਹੇ ਕਰੀ ਆ, ਨਹੀਂ ਕਰੀ ਆ ਨਾ।
ਠੀਕ ਹੈ। ਅੱਛਾ, ਕੋਈ ਜੇਸੀਬੀ ਨਹੀਂ ਆਈ ਇਹ ਚ, ਕੋਈ ਬੰਨ ਨਹੀਂ
ਆ ਕੇ ਜੀ ਇੱਥੇ ਚਲੇ ਗਏ ਨਾ, ਆਉਣ ਦਾ ਕੀ ਫਾਇਦਾ ਫਿਰ ਜੀ? ਮਰੇ ਹੋਏ ਦੇ ਮੂੰਹ 'ਚ ਪਾਣੀ ਪਾਣਾ, ਉਹ ਕੀ ਫਾਇਦਾ ਫਿਰ ਉਹਦਾ ਜੀ? ਜੇ ਮਰ ਹੀ ਗਿਆ, ਪਹਿਲਾਂ ਆਓ।
ਜੀ। ਹੂੰ ਇਹ ਤਾਂ ਜਾਣੀ ਕਿ ਹੁਣ ਹੁਣ ਮੌਕਾ, ਹੁਣ ਸਮਾਂ ਵੀ ਜਿਹੜੇ ਬੰਨ ਲੱਗਦੇ ਨੇ ਵੀ ਉਹਨਾਂ ਨੂੰ ਪੂਰਾ ਕਰੋ।
ਹੈਂ,
ਵੈਸੇ ਕਰਨੇ ਤਾਂ ਪਹਿਲਾਂ ਚਾਹੀਦੇ ਤੇ, ਪਰ ਹੁਣ ਵੀ ਹਜੇ ਟਾਈਮ ਹੈਗਾ
ਹੁਣ ਨਹੀਂ ਟਾਈਮ ਹੈ ਜੀ, ਹੁਣ ਜਗ੍ਹਾ ਨਹੀਂ ਕਿਤੇ ਵਿਹਲੀ, ਕਿੱਥੇ ਹੋਵੇ, ਉਹ ਦਲਦਲ ਹੋਈ ਪਈ ਹੈ, ਨਾ ਟਰਾਲੀ ਆ ਸਕਦੀ ਨਾ ਬੰਦਾ ਆ ਸਕਦਾ ਕਿਤੇ।
ਜੀ।
ਹੁਣ ਇਹ ਮੌਸਮ ਸਾਫ਼ ਹੋ ਰਿਹਾ ਜੀ, ਜੇ ਮੌਸਮ ਸਾਫ਼ ਹੋ ਜੇ ਫਿਰ ਵੀ ਚਲੋ। ਇੱਧਰ ਸਾਡੇ ਫਲੱਡ ਤੋਂ ਬਾਹਰ ਖੇਤ ਹੈਗੇ ਨੇ, ਉੱਥੇ ਲਾ ਕੇ ਜੇ ਬੀ ਸੀ ਇੱਥੇ ਮਿੱਟੀ ਆ ਸਕਦੀ ਹੈ ਜੀ। ਪਰ ਹੁਣ ਨਾ ਤਾਂ ਇੱਧਰ ਜੇ ਬੀ ਸੀ ਚੱਲਦੀ ਨਾ ਇੱਧਰ ਚੱਲ ਸਕਦੀ, ਇਸ ਤਰ੍ਹਾਂ ਹੀ ਔਖਾ।
ਬਿਲਕੁਲ, ਇਹ ਵੀ ਦੱਸਦੇ ਨੇ ਲੋਕ ਵੀ ਜੇ ਕੇਰਾਂ ਹੋ ਜੇ, ਉਦੋਂ ਬਾਅਦ ਚੋਂ ਕਣਕ ਵੀ ਨਹੀਂ ਬੀਜਦੀ, ਕਿਉਂਕਿ ਰੇਤਾ ਆ ਜਾਂਦਾ, ਬਹੁਤ ਨੁਕਸਾਨ ਹੋ ਜਾਂਦਾ।
ਹਾਂ ਜੀ, ਹਾਂ ਹਾਂ, ਹੋ ਸਕਦਾ ਜੀ। ਇਹ ਵੀ ਬਹੁਤ ਜ਼ਿਆਦਾ ਹੋਇਆ ਇੱਧਰ ਟੁੱਟ ਕੇ ਪਿਛਲੇ ਸਾਲ ਫੁੱਲ ਜੀ, ਉਹਨਾਂ ਦੇ ਕਮ ਸੇ ਵੀਹ ਪੱਚੀ ਫੁੱਟ ਡੂੰਘਾ ਖੱਡਾ ਹੋ ਗਿਆ ਜੀ।
ਜੀ।
ਜਿਵੇਂ ਪੁਰਾਣੀ ਮਿੱਟੀ ਚੱਕ ਨਵੀਂ ਚੱਕ ਚੱਕ ਕੇ ਪੁਰਾਣੀ ਥੱਲੋਂ ਨਿਕਲੇ ਜੀ, ਉਹਨਾਂ ਦੀ ਕਣਕ ਵੀ ਨਹੀਂ ਹੋਈ ਸਮਾਰ ਕੇ ਜੀ। ਉਹ ਸਰਕਾਰ ਨੇ ਜਾਂ ਮਾੜਾ ਮੋਟਾ ਇੱਧਰ ਕਰਕੇ ਲੋਕਾਂ ਨੇ ਗਰਾਈ ਕਰਕੇ ਫਿਰ ਉਹ ਖੱਡੇ ਪੂਰੇ ਆ ਜੀ, ਫਿਰ ਉਹਨਾਂ ਦੀ ਕਣਕ ਹੋਈ ਹੈ ਜੀ।
ਠੀਕ ਹੈ,
ਉਹਨਾਂ ਪੂਰਾ ਜ਼ੋਰ ਲੱਗਾ ਉਹਨਾਂ ਜੀ ਉਸ ਟਾਈਮ। ਉਹਨਾਂ ਨੂੰ ਲੋਕਾਂ ਨੇ ਨਾ ਜੀ ਐਂ ਵੀ ਕਿਹਾ ਵੀ ਤੈਨੂੰ ਚੱਕ ਕੇ ਘੱਗਰ 'ਚ ਸੁੱਟ ਦਿਆਂਗੇ ਜ਼ਿਮੀਂਦਾਰਾਂ ਨੂੰ। ਉਹ ਕਹਿੰਦੇ ਮੇਰਾ ਕੀ ਦੋਸ਼ ਹੈ ਯਾਰ ਕਿ ਟੁੱਟ ਗਿਆ ਨੱਕਾ ਕਾ। ਹੂੰ ਕਿ ਅੱਕੇ ਪਏ ਸੀ ਲੋਕ ਉੱਧਰਲੇ ਵੀ ਤੇ ਇੱਧਰਲੇ ਵੀ। ਸਾਡਾ ਤਾਂ ਹੋਰ ਵੀ ਹੈ ਜੀ, ਜੇ ਚੱਲ ਅੱਗੇ ਡੁੱਬ ਵੀ ਗਈ ਉਹ ਤਾਂ ਜੰਦਾ ਲਾ ਕੇ ਕੋਠੇ ਨੂੰ ਘਰੇ ਆ ਜਾਣਗੇ।
ਠੀਕ ਹੈ, ਠੀਕ ਹੈ,
ਸਾਨੂੰ ਤਾਂ ਇਹ ਵੀ ਖਤਰਾ ਵੀ ਜੇ ਤੇ ਨੱਕਾ ਟੁੱਟ ਗਿਆ ਨਾ, ਸਾਡੇ ਤਾਂ ਕਣਕ ਵੀ ਨਹੀਂ ਹੋਣੀ ਜੀ। ਕਿ ਨੱਕਾ ਟੁੱਟ ਗਿਆ ਪੂਰਾਂਗੇ ਉਹਨੂੰ, ਚੰਗੀ ਚੰਗੀ ਜ਼ਮੀਨ ਉੱਠ ਜਾਣੀ ਆ, ਥੱਲੋਂ ਰਹਿਣ ਜਾਣਾ ਕੱਲਰ ਹੈ, ਉਹ ਕਣਕ ਵੀ ਨਹੀਂ ਹੁੰਦੀ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀ ਦਿੱਕਤ ਹੋ ਸਕਦੀ ਹੈ ਜੀ।
ਵੀ ਅਗਲੀ ਅਗਲੀ ਫਸਲ ਵੀ ਖਤਮ ਹੋ ਗਈ ਸਮਝ ਲਓ ਤੁਹਾਡੀ।
ਹਾਂਜੀ ਹਾਂ, ਕਈ ਵਾਰੀ ਹੋਈ ਆ ਜੀ, ਇੱਕ ਵਾਰੀ ਨਹੀਂ।
ਠੀਕ ਹੈ, ਬਹੁਤ ਸੰਤਾਪ ਭੋਗ ਰਹੇ ਹੋ ਤੁਸੀਂ ਇਹ ਘੱਗਰ ਦਾ ਇਹ।
ਹਾਂਜੀ, ਬਹੁਤ ਜ਼ਿਆਦਾ ਜੀ, ਜ਼ਿਆਦਾ। ਹਾਂ, ਕੋਈ ਅੱਜ ਦਾ ਨਹੀਂ ਹੈ ਜੀ, ਇਹ ਬਹੁਤ ਪੁਰਾਣਾ ਜੀ, ਇਸੇ ਕਰਕੇ ਨਾ।
ਠੀਕ ਹੈ, ਜਾਣੀ ਕਿ ਸਰਕਾਰਾਂ ਪੂਰੀਆਂ ਗੰਭੀਰ ਹੀ ਨਹੀਂ ਹੁੰਦੀਆਂ ਜੀ ਇਹ ਤੇ।
ਇਹ ਜੀ ਸਰਕਾਰਾਂ ਦਾ ਅਸਲ ਦਾ ਪਤਾ ਕੀ ਹੈ ਜੀ, ਤਾਲਮੇਲ ਹੀ ਨਹੀਂ ਬਹਿੰਦਾ ਜੀ। ਜਿਵੇਂ ਹੁਣ ਅਸਾਂ ਸਾਡੇ ਜ਼ਿਲ੍ਹੇ ਦਾ ਮੁੱਖ ਮੰਤਰੀ ਬਣ ਗਿਆ, ਇੱਧਰ ਖਜ਼ਾਨਾ ਮੰਤਰੀ ਵੀ ਸਾਡੇ ਜ਼ਿਲ੍ਹੇ ਦਾ ਹੋ ਗਿਆ ਜੀ, ਅੱਜ ਵੀ ਕੁਛ ਨਹੀਂ ਹੋ ਰਿਹਾ ਇੰਨਾ ਜੀ।
ਠੀਕ ਹੈ,
ਜੇ ਉੱਤੇ ਦਿੱਲੀ ਪਵੇ ਨਾ ਹੱਥ, ਫਿਰ ਪੈਂਦਾ ਜੀ, ਬਣਦਾ ਕੁਛ ਨਾ ਕੁਛ।
ਠੀਕ ਹੈ,
ਦਿੱਲੀ ਵਾਲਿਆਂ ਨਾਲ ਉਹਦੀ ਹੈ ਨਹੀਂ ਇੰਨੀ। ਹੂੰ ਇਸ ਤਰ੍ਹਾਂ।
ਜਾਣੀ ਕਿ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਕਰੇ ਗੱਲ ਇਹ।
ਹਾਂਜੀ ਹਾਂ, ਇਹ ਤਾਂ ਜੀ ਜਿਵੇਂ ਇੱਕ ਬਾਪੂ ਦੇ ਚਾਰ ਪੁੱਤ ਨੇ, ਤਿੰਨਾਂ ਨਾਲ ਬਾਪੂ ਦੀ ਬਣਦੀ, ਇੱਕ ਨਾਲ ਬਣਦੀ ਨਹੀਂ ਹੈ। ਉਹਦਾ ਤਾਂ ਉਹ ਲਿਮਟ ਵੀ ਨਹੀਂ ਹੋਣ ਦਿੰਦਾ। ਇਸ ਤਰ੍ਹਾਂ ਮੋਦੀ ਵਾਲਾ ਤਾਂ ਉਹ ਕੰਮ ਹੋਇਆ ਪਿਆ ਸਾਡੇ ਨਾਲ, ਇਹਦਾ ਬਾਦਲ ਸਾਹਿਬ, ਇਹਦਾ ਇਹਦਾ ਮਾਨ ਸਾਹਿਬ ਦਾ, ਇਹਨੂੰ ਉਹ ਤੋਂ ਮਿਲਣੇ ਕੁਛ ਰਿਹਾ ਜੀ।
ਠੀਕ ਹੈ, ਠੀਕ ਹੈ, ਜਾਣੀ ਕਿ ਉਹ ਚ ਨੁਕਸਾਨ ਕਿਸਾਨਾਂ ਦਾ ਹੋ ਰਿਹਾ, ਤੁਹਾਡੇ ਵਰਗਿਆਂ ਦੇ ਜਿਹੜੇ ਘੱਗਰ ਦੇ ਨੇੜੇ ਉਹਨਾਂ ਦਾ ਹੋ ਰਿਹਾ ਜੀ।
ਹਾਂਜੀ ਹਾਂ, ਇਹਦਾ ਜੀ ਖਰਬੂਜੇ ਨੂੰ ਭਾਵੇਂ ਚੱਕ ਉੱਤੇ ਲਾ ਲਓ ਤਾਂ ਵੀ ਨੁਕਸਾਨ ਖਰਬੂਜੇ ਦਾ, ਜੇ ਥੱਲੋਂ ਲਾ ਲਓ ਤਾਂ ਵੀ ਖਰਬੂਜੇ ਦਾ, ਇਸ ਤਰ੍ਹਾਂ ਬਸ ਇਹ ਹੈ।
ਠੀਕ ਹੈ, ਕੱਟਣਾ ਤਾਂ ਖਰਬੂਜੇ ਨਹੀਂ ਹੈ ਜੀ, ਉਸੇ ਤਰ੍ਹਾਂ ਕਿਸਾਨ ਦਾ ਹਾਲ ਹੈ।
ਹਾਂਜੀ ਹਾਂ, ਉਸੇ ਤਰ੍ਹਾਂ ਕਿਸਾਨ ਦਾ ਜੀ। ਹਾਂ,
ਠੀਕ ਹੈ, ਪਰ ਜਿਵੇਂ ਤੁਹਾਨੂੰ ਲੱਗਦਾ ਸੀ ਕਿ ਨਵੀਂ ਸਰਕਾਰ ਆਈ ਆਮ ਆਦਮੀ ਪਾਰਟੀ ਵੀ ਹੁਣ ਕਰ ਦੂ, ਪਹਿਲਾਂ ਤਾਂ ਆਸ ਲੱਗਦੀ ਸੀ।
ਮਿਆਦ ਬਹੁਤ ਸੀ ਜੀ।
ਅੱਛਾ
ਅਸੀਂ ਇਹ ਸੋਚਦੇ ਸੀ ਵੀ ਪਹਿਲਾਂ ਮੁੱਖ ਮੰਤਰੀ ਬਣ ਗਿਆ ਬਾਦਲ ਸਾਹਿਬ ਇੱਧਰ ਦੂਰੋਂ, ਫਿਰ ਰਾਜਾ ਸਾਹਿਬ ਬਣ ਗਿਆ, ਹੁਣ ਸਾਡੇ ਜ਼ਿਲ੍ਹੇ ਦਾ ਮੁੱਖ ਮੰਤਰੀ ਬਣਿਆ, ਵੀ ਹੁਣ ਸਾਨੂੰ ਪੂਰੀ ਮਿਆਦ ਆ ਵੀ ਐਨ ਬਣੂਗਾ, ਪੱਕਾ ਕੰਪਲੀਟ ਹੋ ਜਾਊਗਾ।
ਵੀ ਸਾਡੇ ਘੱਗਰ ਦਾ ਹੱਲ ਹੁਣ ਹੋਊ ਵੀ ਮੁੱਖ ਮੰਤਰੀ ਸਾਡਾ ਆ ਗਿਆ।
ਹਾਂ ਜੀ ਹਾਂ ਹਾਂ, ਮੁੱਖ ਮੰਤਰੀ ਵੀ, ਖਜ਼ਾਨਾ ਮੰਤਰੀ ਵੀ, ਔਰ ਜੀ ਪ੍ਰਧਾਨ ਸਾਹਿਬ ਵੀ ਸਾਡੇ ਜ਼ਿਲ੍ਹੇ ਦੇ ਹੋ ਗਏ, ਔਰ ਜੀ ਜਿਹੜਾ ਆਪਣਾ ਗੋਇਲ ਸਾਹਿਬ ਆ ਉਹ ਵੀ ਸਾਡਾ ਮੰਤਰੀ ਹੋ ਗਿਆ ਜੀ। ਸਾਡੇ ਸਾਰਾ ਇੱਥੋਂ ਵੀਹ ਕਿਲੋਮੀਟਰ ਦੂਰ ਸਾਡਾ ਲਹਿਰਾ, ਸਾਨੂੰ ਇੰਨੀ ਮਿਆਦ ਸੀ ਬਹੁਤ ਬਹੁਤ ਜ਼ਿਆਦਾ।
ਠੀਕ ਹੈ, ਵੀ ਸਰਕਾਰ ਸਰਕਾਰ ਤਾਂ ਸਾਡੀ ਹੋ ਆ ਗਈ, ਸਾਡਾ ਹੀ ਆ ਸਾਰਾ।
ਹਾਂ ਜੀ ਹਾਂ ਹਾਂ, ਵੀ ਸਾਡੇ ਘਰ ਦੀ ਹੋ ਗਈ ਜੀ, ਬਸ ਇਸ ਤਰ੍ਹਾਂ ਹੋ ਗਿਆ ਜੀ, ਇਸ ਤਰ੍ਹਾਂ ਜੀ।
ਠੀਕ ਹੈ,
ਹੁਣ ਨਹੀਂ ਫਿਰ ਹੁਣ ਅੱਗੇ ਦੇਖੋ ਜੀ ਕੀ ਬਣਦਾ ਫਿਰ ਇਸ ਤਰ੍ਹਾਂ।
ਬਿਲਕੁਲ ਜੀ, ਸੋ ਮਕੋਰੜ ਸਾਹਿਬ ਦੇ ਇਹ ਹਾਲਾਤ ਨੇ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਟੁੱਟਿਆ, ਵੱਡਾ ਨੁਕਸਾਨ ਕੀਤਾ, ਹਜ਼ਾਰਾਂ ਏਕੜ ਤਬਾਹ ਹੋਏ ਅਤੇ ਲਗਾਤਾਰ ਕਹਿ ਰਹੇ ਨੇ ਕਿ ਸਰਕਾਰ ਸਾਡੀ ਆ, ਸਾਡੇ ਜ਼ਿਲ੍ਹੇ ਦੀ ਸਰਕਾਰ ਆ, ਸਾਡੇ ਜ਼ਿਲ੍ਹੇ ਦਾ ਮੁੱਖ ਮੰਤਰੀ ਆ, ਸਾਡੇ ਜ਼ਿਲ੍ਹੇ ਦਾ ਖਜ਼ਾਨਾ ਮੰਤਰੀ ਆ, ਸਾਡੇ ਜ਼ਿਲ੍ਹੇ ਦਾ ਹੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ, ਪਰ ਸਾਡੇ ਹਾਲਾਤ ਉਵੇਂ ਜਿਵੇਂ ਦੇ ਨੇ ਜਿਵੇਂ ਪਹਿਲਾਂ ਸੀ। ਅਸੀਂ ਹਰ ਵਾਰ ਵੱਡੇ ਨੁਕਸਾਨ ਝੱਲਦੇ ਹਾਂ ਅਤੇ ਇਸ ਵਾਰ ਵੀ ਸਾਨੂੰ ਡਰ ਹੋਇਆ ਪਿਆ ਕਿਤੇ ਸਾਡਾ ਵੱਡਾ ਨੁਕਸਾਨ ਨਾ ਹੋ ਜਾਵੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.